ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਹੈਲਥ ਮਿਸ਼ਨ ਪ੍ਰੋਗਰਾਮ ਦੀ ਦੇਖ-ਰੇਖ ਵਿੱਚ ਸਬ ਡਿਵੀਜ਼ਨ ਹਸਪਤਾਲ ਸਮਰਾਲਾ ਨੂੰ ਪੂਰੇ ਪੰਜਾਬ ਦੇ ਕਾਇਆਕਲਪ ਰਾਊਂਡ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਹੋਇਆ। ਹਲਕਾ ਵਿਧਾਇਕ ਸਮਰਾਲਾ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਦੇ ਸੰਪੂਰਨ ਸਹਿਯੋਗ ਸਦਕਾ ਸਿਵਲ ਸਰਜਨ Ludhiana ਡਾਕਟਰ ਜਸਵੀਰ ਸਿੰਘ ਔਲਖ ਦੇ ਦਿਸ਼ਾ ਨਿਰਦੇਸ਼ ਤੇ ਸੀਨੀਅਰ ਮੈਡੀਕਲ ਅਫਸਰ ਸਮਰਾਲਾ ਡਾਕਟਰ ਤਾਰਕਜੋਤ ਸਿੰਘ ਦੀ ਯੋਗ ਅਗਵਾਈ ਹੇਠ ਸਿਵਲ ਹਸਪਤਾਲ ਸਮਰਾਲਾ ਨੂੰ ਇਹ ਮਾਣ ਹਾਸਲ ਹੋਇਆ। ਇਸ ਮੌਕੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਤਾਰਕਜੋਤ ਨੇ ਦੱਸਿਆ ਕਿ ਇਹ ਕਾਇਆਕਲਪ ਰਾਊਂਡ ਵਿੱਚ ਸਿਵਲ ਹਸਪਤਾਲ ਸਮਰਾਲਾ ਦੇ ਪਹਿਲੇ ਸਥਾਨ ਤੇ ਆਉਣਾ ਹਸਪਤਾਲ ਦੇ ਸਟਾਫ ਤੇ ਸ਼ਹਿਰ ਦੇ ਲੋਕਾਂ ਲਈ ਬਹੁਤ ਮਾਣ ਵਾਲੀ ਗੱਲ ਹੈ ਤੇ ਇਹ ਸਭ ਸਾਂਝੇ ਸਹਿਯੋਗ ਸਦਕਾ ਹੀ ਸੰਭਵ ਹੋਇਆ ਹੈ। ਹੋਰ ਕੀ ਕੀ ਦੱਸਿਆ ਗਿਆ ਉਹਨਾਂ ਵੱਲੋਂ, ਆਓ ਇੱਕ ਵਾਰ ਸੁਣਦੇ ਹਾਂ।
Doctor Tarakjot Singh, senior medical officer, sub division hospital Samrala.
Doctor ਸਾਹਿਬ, ਇਹ ਕਿਹੜਾ ਅਵਾਰਡ ਮਿਲਿਆ, ਕੀ ਅਵਾਰਡ ਆ ਤੇ ਕਿਸ ਚੀਜ਼ ਦਾ ਮਿਲਿਆ ਆਪਾਂ ਨੂੰ?
ਆਪਣੇ ਪੰਜਾਬ ਸਰਕਾਰ ਦੇ ਜਿੰਨੇ ਵੀ ਹਸਪਤਾਲ ਹੈ, ਇਹਦੇ ਵਿੱਚ ਸਾਰੇ ਹਸਪਤਾਲ ਦਾ ਹਰ ਸਾਲ ਇੱਕ ਕਾਇਆਕਲਪ ਰਾਊਂਡ ਹੁੰਦਾ ਹੈ, ਜਿਹਦੇ ਵਿੱਚ ਜਿਹੜੇ ਵੀ ਹਸਪਤਾਲ ਦੀ ਸਾਰੀ ਐਕਟੀਵਿਟੀਜ਼ ਹੈ ਉਹਨਾਂ ਦਾ ਇੱਕ ਮੁਲਾਂਕਣ ਹੁੰਦਾ ਹੈ, ਜਿਹਦੇ ਵਿੱਚ ਹਸਪਤਾਲ ਦੇ ਵਿੱਚ ਮਿਲਣ ਵਾਲੀਆਂ ਸਾਰੀਆਂ ਸਹੂਲਤਾਂ, emergency, labour room, operation theatre, blood bank, medicine, gynae, ਸਾਰੇ ਡਿਪਾਰਟਮੈਂਟ ਦਾ ਇੱਕ ਮੁਲਾਂਕਣ ਹੁੰਦਾ ਹੈ, ਸਕੋਰਿੰਗ ਸਿਸਟਮ ਹੁੰਦਾ ਹੈ। ਉਹਦੇ ਨਾਲ ਜਿੰਨੇ ਵੀ ਹਸਪਤਾਲ ਹੁੰਦੇ ਆ ਪਬਲਿਕ ਹੈਲਥ ਵਾਲੇ, ਉਹਨਾਂ ਸਭ ਦਾ ਜਿਹੜੀ ਹੁੰਦਾ ਹੈ ਦੇਖਿਆ, ਚੈੱਕ ਕੀਤਾ ਜਾਂਦਾ ਹੈ ਤੇ ਉਹਦੇ ਨਾਲ ਫਿਰ ਨੰਬਰ ਦਿੱਤੇ ਜਾਂਦੇ ਆ ਤੇ ਉਹਦੇ ਵਿੱਚ ਇਸ ਵਾਰੀ ਅਸੀਂ ਸਾਰੇ ਪੰਜਾਬ 'ਚ ਪਹਿਲੇ ਨੰਬਰ ਤੇ ਆਏ।
ਕਿੰਨੇ ਕੁ ਹਸਪਤਾਲਾਂ ਦਾ ਹੋਇਆ ਇਹ?
ਜਿੰਨੇ ਵੀ ਸਰਕਾਰੀ ਹਸਪਤਾਲ ਹੈ ਸਾਰੇ ਪੰਜਾਬ ਦੇ ਸਭ ਹਸਪਤਾਲਾਂ ਦਾ।
ਜਿਹੜਾ ਇਹ ਆਪਣਾ ਪੰਜਾਬ ਵਿੱਚੋਂ ਅਵਾਰਡ ਮਿਲਿਆ ਵਾ, ਇਹਦੇ ਵਿੱਚ ਕੀ ਸਨਮਾਨ ਕੀਤਾ ਜਾਊਗਾ ਆਪਣਾ ਜੀ?
ਇਸ ਦੇ ਵਿੱਚ ਜਿਹੜੇ ਸਟੇਟ ਲੈਵਲ ਦਾ ਇੱਕ ਪ੍ਰੋਗਰਾਮ ਹੋਏਗਾ, ਉਹਦੇ ਵਿੱਚ ਸਰਕਾਰ ਇਸ ਦਾ ਸਨਮਾਨ ਕਰਦੀ ਹੈ। ਉਸ ਦੇ ਇਲਾਵਾ ਸਾਡੇ ਸਾਰੇ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਇਹ ਪ੍ਰਾਪਤੀ ਹੋਈ ਹੈ ਤੇ ਇਹਦੇ ਨਾਲ ਮਤਲਬ ਲੋਕਾਂ ਨੂੰ ਬਿਹਤਰ ਸੁਵਿਧਾਵਾਂ ਮਿਲਦੀਆਂ ਤੇ ਇੱਕ ਮਤਲਬ ਅਸੀਂ ਮੋਟੀਵੇਟ ਹੁੰਦੇ ਹਾਂ ਕਿ ਹਾਂ ਵੀ ਜਿਹੜਾ ਅਸੀਂ ਕੰਮ ਕੀਤਾ ਵਧੀਆ ਕੀਤਾ ਤੇ ਅਸੀਂ ਅੱਗੇ ਤੋਂ ਹੋਰ ਇਸ ਨੂੰ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜਿਹੜੀ ਹੈਲਥ ਦੀ ਟੀਮ ਆਈ ਸੀਗੀ ਜਿਹੜੀ ਪੰਜਾਬ ਸਰਕਾਰ ਵੱਲੋਂ, ਉਹਨਾਂ ਨੇ ਕੀ ਕੀ ਚੈੱਕ ਕੀਤਾ ਗਿਆ ਸੀ ਉਹਨਾਂ ਵੱਲੋਂ?
ਟੀਮ ਜਿਹੜੀ ਆਂਦੀ ਹੈ ਉਹ ਆਪਣੇ 2-3 ਰਾਊਂਡ ਹੁੰਦੇ ਆ। ਸੋ ਪਹਿਲੇ ਰਾਊਂਡ ਦੇ ਵਿੱਚ ਉਹ ਸਕਰੂਟਨੀ ਕਰਦੇ ਆ, ਕੁਝ ਜਿਹੜੇ ਉਹ ਹਸਪੀਟਲ ਨੰਬਰ 1 ਤੇ ਆ ਜਾਂਦੇ ਆ, ਉਹਨਾਂ ਦੀ ਫਿਰ ਉਹ ਸਾਰਿਆਂ ਦੀ ਦੁਬਾਰਾ ਸੈਕਿੰਡ ਵਿਜ਼ਿਟ ਹੁੰਦੀ ਹੈ। ਉਹ A to Z ਸਾਰਾ ਕੁਝ ਚੈੱਕ ਕਰਦੇ ਆ ਵੀ ਹਸਪੀਟਲ ਦਾ ਰੱਖ ਰਖਾਵ ਕਿਵੇਂ ਹੈ, ਉਹ 'ਚ ਸਫਾਈ ਕਿਸ ਤਰ੍ਹਾਂ ਹੈ, ਉਹਦੇ ਵਿੱਚ ਜਿਹੜੀਆਂ ਸਰਕਾਰ ਵੱਲੋਂ ਦੇ ਰਹੀਆਂ ਸਹੂਲਤਾਂ ਉਹ ਲੋਕਾਂ ਨੂੰ ਮਿਲ ਰਹੀਆਂ ਕਿ ਨਹੀਂ ਮਿਲ ਰਹੀਆਂ, ਰਿਕਾਰਡ ਕੀਪਿੰਗ ਕਿਵੇਂ ਹੈ ਤੇ ਆਪਣਾ ਐਮਰਜੈਂਸੀ ਸੇਵਾਵਾਂ ਕਿਸ ਤਰ੍ਹਾਂ ਹੈ ਤੇ ਆਪਣਾ ਇਨਫੈਕਸ਼ਨ ਦਵਾਈਆਂ ਕਿਹੜੀਆਂ ਮਿਲ ਰਹੀਆਂ, ਉਹਨਾਂ ਦੀ ਕੋਈ ਐਕਸਪਾਇਰੀ ਡੇਟ ਤਾਂ ਨਹੀਂ ਹੈ, ਜਾਂ ਉਹਨਾਂ ਦੇ ਵਿੱਚ ਕੋਈ ਆਪਣੀ ਬਲੱਡ ਬੈਂਕ ਦੀ ਸੇਵਾ ਕਿਵੇਂ ਮਿਲ ਰਹੀ ਹੈ, ਮੋਰਚਰੀ ਕਿਸ ਤਰ੍ਹਾਂ ਚੱਲਦੀ ਹੈ, ਆਪਰੇਸ਼ਨ ਥੀਏਟਰ ਕਿਵੇਂ ਚੱਲਦਾ ਹੈ, ਲੇਬਰ ਰੂਮ ਕਿਵੇਂ, ਇਨਫੈਕਸ਼ਨ ਕੰਟਰੋਲ ਕਿਵੇਂ ਹੈ, ਸਫਾਈ, ਜੇ ਕਿਸੇ ਬੰਦੇ ਨੂੰ ਸੂਈ ਲੱਗ ਜਾਂਦੀ ਹੈ ਜਾਂ ਬਲੱਡ ਸਪਿਲੇਜ ਹੋ ਜਾਂਦਾ, ਯਾਨੀ ਕਿ ਹਰ ਇੱਕ ਪੁਆਇੰਟ ਤੇ ਜੋ ਵੀ ਹਸਪਤਾਲ ਦੇ ਵਿੱਚ ਇੱਕ ਹੁੰਦਾ ਉਹ ਸਾਰੇ ਪੁਆਇੰਟ ਉਹ ਚੈੱਕ ਕਰਕੇ ਉਹਦੇ ਅਕੋਰਡਿੰਗਲੀ ਫਿਰ ਉਹ ਸਕੋਰਿੰਗ ਸਿਸਟਮ ਹੈ।
ਹਸਪੀਟਲ ਵੀ ਬੜੇ ਮਾਣ ਵਾਲੀ ਗੱਲ ਆ, ਤੇ ਕੀ ਅੱਜ ਸਟਾਫ ਇਸ ਦੀ ਖੁਸ਼ੀ ਮਨਾਊਗਾ?
ਦੇਖੋ ਜੀ, ਮਾਣ ਵਾਲੀ ਗੱਲ ਤਾਂ ਸਾਰੇ ਇਲਾਕਾ ਨਿਵਾਸੀ ਲਈ ਹੋਈ ਹੈ ਤੇ ਚਲੋ ਖੁਸ਼ੀ ਤਾਂ ਹੁੰਦੀ ਹੋਈ ਹੈ, ਪਰ ਇਹ ਮਤਲਬ ਕਿ ਇੱਕ ਜ਼ਿੰਮੇਵਾਰੀ ਹੈ ਕਿ ਅਸੀਂ ਜਿਹੜੀ ਪਹਿਲਾਂ ਸੇਵਾ ਦਿੱਤੀ ਹੈ, ਉਹ ਮਤਲਬ ਕਿ ਅੱਗੇ ਤੋਂ ਵੀ ਦਈਏ ਅਤੇ ਲੋਕਾਂ ਨੂੰ ਜਿਹੜੀਆਂ ਵਧੀਆ ਸਹੂਲਤਾਂ ਜੋ ਪੰਜਾਬ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਪਣੇ ਮਾਨਯੋਗ ਮੰਤਰੀ ਸਰਦਾਰ ਬਲਬੀਰ ਸਿੰਘ ਜੀ ਵੱਲੋਂ ਜੋ ਵੀ ਟੀਚੇ ਸਰਕਾਰ ਨੇ ਸਾਨੂੰ ਦਿੱਤੇ ਆ, ਅਸੀਂ ਪੂਰਾ ਕਰੀਏ ਅਤੇ ਲੋਕਾਂ ਨੂੰ ਵਧੀਆ ਸੇਵਾਵਾਂ ਦਈਏ। ਇੱਥੇ ਮੈਂ ਆਪਣੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਹਮੇਸ਼ਾ ਸਮੇਂ-ਸਮੇਂ ਤੇ ਸਾਡੇ ਨਾਲ ਸਹਿਯੋਗ ਕੀਤਾ ਅਤੇ ਸਾਨੂੰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ, ਉਹ ਹਮੇਸ਼ਾ ਸਾਡੇ ਨਾਲ ਸਾਥ ਦਿੰਦੇ ਆ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਹੋਰ ਵੀ ਵਧੀਆ ਪ੍ਰਾਪਤੀਆਂ ਕਰਾਂਗੇ।
ਠੀਕ। ਕੀ ਨਾਂ ਜੀ?
ਮੇਰਾ ਨਾਮ ਲਖਵੀਰ ਰਾਮ ਜੀ।
ਐਜ਼ ਏ?
ਮੈਂ ਸੁਪਰਵਾਈਜ਼ਰ ਹਾਂ ਜੀ।
ਅਤੇ ਜਿਹੜੀ ਟੀਮ ਆਈ ਸੀ ਪੰਜਾਬ ਸਰਕਾਰ ਵੱਲੋਂ ਜਿਹੜੀ ਹੈਲਥ, ਉਹਨਾਂ ਨੇ ਕੀ ਕੀ ਚੈੱਕ ਕੀਤਾ ਹਸਪੀਟਲ ਦਾ?
ਹਾਂਜੀ ਸਰ। ਉਹਨਾਂ ਨੇ ਸਾਡੀ minor OT, OT, labour room, emergency, ground, parking ਸਾਰਾ ਚੈੱਕ ਕੀਤਾ ਜੀ ਅਤੇ ਬੈਸਟ ਕੰਟਰੋਲ ਬਾਰੇ ਵੀ ਪਤਾ ਕੀਤਾ ਜੀ, ਸੂਈ ਵਗੈਰਾ ਕਿਵੇਂ ਲੱਗ ਜਾਵੇ, ਕਿਵੇਂ ਉਹ ਟ੍ਰੀਟਮੈਂਟ ਕਰੀਦੀ ਆ, ਉਹ ਸਭ ਕੁਛ ਪੁੱਛਿਆ ਜੀ ਸਾਡੇ ਤੋਂ।
ਅਤੇ ਉਹ ਤੋਂ ਬਾਅਦ ਫਿਰ ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਨੂੰ ਪੰਜਾਬ 'ਚ ਪਹਿਲਾ ਇਨਾਮ ਮਿਲਿਆ?
ਸਾਨੂੰ ਜੀ ਅੱਜ ਹੀ ਪਤਾ ਲੱਗਿਆ, ਕੱਲ੍ਹ ਸ਼ਾਮ ਵੇਲੇ ਜੀ, ਵੀ ਅਸੀਂ ਪੰਜਾਬ 'ਚ ਫਸਟ ਆਏ ਹਾਂ ਜੀ।
ਕਿੰਨਾ ਸਟਾਫ ਕੰਮ ਕਰਦਾ ਤੁਹਾਡੇ ਨਾਲ?
ਸਾਡੇ ਜੀ 30-35 ਬੰਦੇ ਹੈਗੇ ਆ ਜੀ, ਆਲ ਸਟਾਫ ਆ ਪੂਰਾ, ਵਧੀਆ ਵਧੀਆ ਉਹ ਕਰਦੇ ਆ ਜੀ।
ਕੁਛ ਉਹਨਾਂ ਵੱਲੋਂ ਹਦਾਇਤਾਂ ਵੀ ਦਿੱਤੀਆਂ ਗਈਆਂ ਤੁਹਾਨੂੰ ਵੀ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਨਹੀਂ, ਜਾਂ ਕਿਵੇਂ?
ਹਾਂਜੀ ਸਰ, ਸਾਨੂੰ ਸਾਰਾ ਯਾਨੀ ਦੱਸਿਆ ਉਹਨਾਂ ਨੇ, ਪ੍ਰੋਪਰ ਦੱਸਿਆ ਹੋਇਆ ਵੀ ਕਿਵੇਂ ਕਿਵੇਂ ਟ੍ਰੀਟਮੈਂਟ ਕਰਨਾ ਵਾ ਜਾਂ ਕਿਵੇਂ ਕਿਸੇ ਕੰਮ ਕਰਨਾ, ਉਹ ਸਭ ਕੁਝ ਦੱਸਿਆ ਹੋਇਆ ਜੀ।
ਮੇਨ ਚੀਜ਼ਾਂ ਕਿਹੜੀਆਂ ਕਿਹੜੀਆਂ ਆਈਆਂ ਜਿਹੜਾ ਉਹਨਾਂ ਚੈੱਕ ਕੀਤੀਆਂ ਨੇ?
ਐਮਰਜੈਂਸੀ ਜੀ, ਲੇਬਰ ਰੂਮ, OT ਅਤੇ ਗਰਾਊਂਡ, ਬੈਸਟ ਕੰਟਰੋਲ ਰਜਿਸਟਰ ਵਗੈਰਾ ਸਭ ਕੁਛ ਚੈੱਕ ਕੀਤਾ ਜੀ ਉਹਨਾਂ ਨੇ।
ਉਹਦੇ ਵਿੱਚ ਕੀ ਦੇਖਿਆ ਗਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ ਖੂਬ ਵਧੀਆ ਲੱਗਿਆ ਜੀ, ਉਹਨਾਂ ਨੂੰ ਚੈੱਕ ਕਰਕੇ ਵੀ ਬਹੁਤ ਵਧੀਆ ਵਾ, ਵਧੀਆ ਉਹ ਆ ਜੀ।
ਅਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਨੂੰ ਅਵਾਰਡ ਮਿਲਿਆ ਸਾਰੇ ਸਟਾਫ?
ਸਾਨੂੰ ਸਰ ਬੜੀ ਖੁਸ਼ੀ ਹੈ ਜੀ, ਸਾਨੂੰ ਵੀ ਅਵਾਰਡ ਮਿਲਿਆ, ਅਸੀਂ ਬਹੁਤ ਫਸਟ ਆਏ ਹਾਂ, ਸਾਨੂੰ ਬਹੁਤ ਬਹੁਤ ਉਹ ਆ, ਸਾਡੇ SMO ਸਾਹਿਬ 'ਤੇ ਬਹੁਤ ਮਾਣ ਆ ਜੀ, ਜਿਹੜੇ ਸਾਡੇ ਨਾਲ ਫੁੱਲ ਸਪੋਰਟ ਕਰ ਰਹੇ ਆ, ਸਟਾਫ ਸਾਡਾ ਵਧੀਆ ਜੀ। Thank you sir.
Samrala ਤੋਂ ਦਿਨੇਸ਼ ਭਾਰਦਵਾਜ ਦੀ ਦੇਸ਼ ਸੇਵਕ ਲਈ ਰਿਪੋਰਟ।